ਲਓ ਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਧੀਆ ਤੇ ਰੋਮਾਂਚਕਾਰੀ ਹੋਣ ਦੇ ਨਾਲ ਨਾਲ ਹੋਰਰ ਸਟੋਰੀ ਦੇ ਵਿੱਚ ਵੀ ਇਹ ਵੀਡੀਓ ਤੁਸੀਂ ਵੇਖ ਸਕਦੇ ਹੋ। ਇਹ ਸਟੋਰੀ ਹੈ ਨੀਲਵੰਤੀ ਗ੍ਰੰਥ, ਜੋ ਕਿ ਇੱਕ ਬਹੁਤ ਪੁਰਾਣਾ ਗ੍ਰੰਥ ਹੈ, ਜਿਸ ਦੀ ਸਟੋਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਨੀਲਵੰਤੀ ਗ੍ਰੰਥ ਦੇ ਵਿੱਚ ਜੋ ਕੁਝ ਲਿਖਿਆ ਹੋਇਆ ਹੈ, ਉਸ ਨੂੰ ਟਰਾਂਸਲੇਟ ਨਹੀਂ ਕੀਤਾ ਜਾ ਸਕਿਆ। ਕਹਿੰਦੇ ਹਨ, ਨੀਲਵੰਤੀ ਗ੍ਰੰਥ ਜੇ ਕਿਸੇ ਨੇ ਅਧੂਰਾ ਪੜ੍ਹਿਆ ਤਾਂ ਉਸ ਦੀ ਮੌਤ ਹੋ ਗਈ, ਜਾਂ ਕਿਸੇ ਨੇ ਪੂਰਾ ਪੜ੍ਹਿਆ, ਉਸ ਦੀ ਮੌਤ ਨਹੀਂ ਹੋਈ, ਉਹ ਪਾਗਲ ਹੋ ਗਿਆ। ਨੀਲਵੰਤੀ ਗ੍ਰੰਥ ਇੱਕ ਸ਼ਰਾਪਿਤ ਗ੍ਰੰਥ ਹੈ, ਜਿਸ ਦੀ ਅਸੀਂ ਜਾਣਕਾਰੀ ਤੁਹਾਨੂੰ ਅੱਗੇ ਜਾ ਕੇ ਦਿੰਦੇ ਹਾਂ। ਨੀਲਵੰਤੀ ਗ੍ਰੰਥ ਦੀ ਸ਼ੁਰੂਆਤ ਉੱਤਰ ਪ੍ਰਦੇਸ਼ ਦੇ ਵਿੱਚੋਂ ਹੁੰਦੀ ਹੈ। ਨੀਲਵੰਤੀ ਗ੍ਰੰਥ ਕਹਿੰਦੇ ਹਨ ਕਿ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਕਿਸਾਨ ਦੇ ਘਰ ਇੱਕ ਲੜਕੀ ਦਾ ਜਨਮ ਹੁੰਦਾ ਹੈ। ਉਸ ਦਾ ਨਾਮ ਨੀਲਵੰਤੀ ਰੱਖਿਆ ਜਾਂਦਾ ਹੈ। ਨੀਲਵੰਤੀ ਨੂੰ ਬਚਪਨ ਤੋਂ ਹੀ ਸ਼ੌਂਕ ਸੀ ਜੰਗਲ ਦੇ ਵਿੱਚ ਜਾ ਕੇ ਪੰਛੀਆਂ ਨਾਲ ਖੇਡਣਾ, ਜ਼ਹਿਰੀਲੇ ਸੱਪਾਂ ਨਾਲ ਖੇਡਣਾ। ਉਹ ਉਸ ਨੂੰ ਕੁਝ ਨਹੀਂ ਕਹਿੰਦੇ ਸਨ। ਪਹਿਲਾਂ ਪਹਿਲਾਂ ਤਾਂ ਪਿੰਡ ਵਾਲਿਆਂ ਨੂੰ ਅਤੇ ਉਸਦੇ ਮਾਪਿਆਂ ਨੂੰ ਇਹ ਵੈਸੇ ਲੱਗਿਆ ਵੀ ਜਵਾਕ ਆ, ਤਾਂ ਕਰਦਾ ਹੈ। ਉਸਦੇ ਮਾਪਿਆਂ ਨੇ ਉਸ ਨੂੰ ਕਈ ਵਾਰ ਵੇਖਿਆ ਕਿ ਉਹ ਪੰਛੀਆਂ ਨਾਲ, ਸੱਪਾਂ ਨਾਲ, ਦਰੱਖਤਾਂ, ਪੇੜ ਪੌਦਿਆਂ ਨਾਲ ਗੱਲਾਂ ਕਰਦੀ ਹੈ। ਉਹਦੇ ਮਾਪਿਆਂ ਨੇ ਸੋਚਿਆ ਵੀ ਜਵਾਕ ਹੈ, ਸ਼ਾਇਦ ਤਾਂ ਕਰ ਰਹੀ ਹੈ। ਹੌਲੀ ਹੌਲੀ ਨੀਲਵੰਤੀ ਵੱਡੀ ਹੋਣ ਲੱਗੀ ਤੇ ਉਹ ਜੰਗਲ ਦੇ ਵਿੱਚ ਜਾਂਦੀ, ਉੱਥੇ ਖਤਰਨਾਕ ਸੱਪਾਂ, ਪੰਛੀਆਂ, ਪੇੜ ਪੌਦਿਆਂ ਹਰੇਕ ਨਾਲ ਗੱਲਾਂ ਕਰਦੀ ਤੇ ਉਹ ਗੱਲਾਂ ਨੂੰ ਉਹ ਆਪਣੇ ਪੱਤਿਆਂ ਦੇ ਉੱਪਰ ਲਿਖਣਾ ਸ਼ੁਰੂ ਕਰ ਦਿੱਤਾ। ਨੀਲਵੰਤੀ ਹਰ ਰੋਜ਼ ਜੰਗਲ ਜਾਂਦੀ। ਪਿੰਡ ਵਾਲਿਆਂ ਨੇ ਉਸਦੇ ਮਾਪਿਆਂ ਨੂੰ ਬਹੁਤ ਵਾਰ ਕਿਹਾ ਵੀ ਨੀਲਵੰਤੀ ਜੰਗਲ ਦੇ ਵਿੱਚ ਜਾਂਦੀ ਹੈ, ਤਾਂ ਉਸਦੇ ਮਾਪੇ ਵੀ ਇਸ ਗੱਲ ਤੋਂ ਦੁਖੀ ਹੋ ਚੁੱਕੇ ਸਨ ਕਿ ਨੀਲਵੰਤੀ ਵਾਰ-ਵਾਰ ਜੰਗਲ 'ਚ ਜਾਂਦੀ ਹੈ, ਤੇ ਉਹਨਾਂ ਨੇ ਸੋਚਿਆ ਕਿ ਪਿੰਡ ਵਾਲੇ ਇਸ ਨੂੰ ਕੋਈ ਨੁਕਸਾਨ ਨਾ ਕਰ ਦੇਣ, ਇਹ ਸੋਚ ਕੇ ਵੀ ਇਹ ਭੂਤ ਹੈ ਜਾਂ ਚੜੇਲ ਹੈ। ਉਹਨਾਂ ਨੇ ਜੰਗਲ ਦੇ ਵਿੱਚ ਜਾ ਕੇ ਆਪਣੀ ਇੱਕ ਕੁੱਲੀ ਪਾ ਲਈ, ਝੌਂਪੜੀ ਦੇ ਵਿੱਚ ਰਹਿਣ ਲੱਗੇ ਨੀਲਵੰਤੀ ਤੇ ਉਸਦਾ ਪਰਿਵਾਰ। ਫਿਰ ਨੀਲਵੰਤੀ ਹਰ ਰੋਜ਼ ਰਾਤ ਨੂੰ ਜੰਗਲ ਦੇ ਵਿੱਚ ਜਾਂਦੀ ਤੇ ਅਣਸੁੱਝੀਆਂ ਗੱਲਾਂ ਜਾਨਵਰਾਂ ਨਾਲ, ਪੰਛੀਆਂ ਨਾਲ, ਦਰੱਖਤਾਂ ਨਾਲ, ਜਾਨਵਰ ਵੀ ਉਸ ਨੂੰ ਕੁਝ ਨਾ ਕਹਿੰਦੇ, ਪਰ ਪੇੜ ਪੰਛੀ ਸਭ ਨਾਲ ਗੱਲਾਂ ਕਰਦੀ ਤੇ ਉਹ ਉਸ ਨੂੰ ਪੱਤਿਆਂ ਪਰ ਲਿਖਣ ਲੱਗ ਗਈ। ਉਸ ਨੂੰ ਸਮਝ ਆ ਗਿਆ ਸੀ ਕਿ ਉਹ ਕੋਈ ਆਮ ਇਨਸਾਨ ਨਹੀਂ ਹੈ। ਉਸ ਨੂੰ ਪੱਤਿਆਂ ਦੇ ਉੱਪਰ ਇਕੱਤਰਿਤ ਕਰਨ ਲੱਗੀ ਤੇ ਨੀਲਵੰਤੀ ਨੂੰ ਅਜਿਹੇ ਗੁੱਝੇ ਭੇਦ ਪਤਾ ਲੱਗੇ, ਜਿਵੇਂ ਕਿ ਗੜੇ ਹੋਏ ਖਜ਼ਾਨੇ ਕਿੱਥੇ ਹਨ। ਉਹ ਭਵਿੱਖ ਦੀਆਂ ਤੇ ਵਰਤਮਾਨ ਦੀਆਂ ਸਾਰੀਆਂ ਘਟਨਾਵਾਂ ਵੇਖਣ ਲੱਗੀ। ਉਹ ਉਸ ਨੂੰ ਜਿਵੇਂ ਜਿਵੇਂ ਮਹਿਸੂਸ ਕਰਦੀ, ਉਹ ਉਸਨੇ ਜੰਗਲ ਦੇ ਵਿੱਚ ਵੱਡੇ ਪੱਤੇ ਹੋਏ, ਉਹਨਾਂ ਪਰ ਲਿਖ ਲੈਂਦੀ। ਹੌਲੀ ਹੌਲੀ ਲਿਖਦੀ ਲਿਖਦੀ ਉਸਨੇ ਇੱਕ ਪੱਤਿਆਂ ਦੇ ਉੱਪਰ ਹੀ ਇੱਕ ਆਪਣਾ ਛੋਟਾ ਜਿਹਾ ਗ੍ਰੰਥ ਬਣਾ ਲਿਆ। ਇਸ ਦੇ ਨਾਲ ਨਾਲ ਨੀਲਵੰਤੀ ਹੁਣ ਜਵਾਨ ਵੀ ਹੋ ਚੁੱਕੀ ਸੀ। ਨੀਲਵੰਤੀ ਰੰਗ ਰੂਪ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ, ਅਤੇ ਆਕਰਸ਼ਿਤ ਕਰਨ ਵਾਲੀ ਸੀ। ਇੱਕ ਦਿਨ ਕੀ ਹੋਇਆ ਕਿ ਨੀਲਵੰਤੀ ਜੰਗਲ ਦੇ ਵਿੱਚ ਗਈ। ਜੰਗਲ ਦੇ ਵਿੱਚ ਬਹੁਤ ਦੂਰ ਜਾਣ ਨਾਲ ਉਹ ਪੇੜ ਪੰਛੀਆਂ ਨਾਲ ਇੱਕ ਪਾਸੇ ਬੈਠ ਕੇ ਗੱਲਾਂ ਕਰ ਰਹੀ ਸੀ। ਉਸ ਥੋੜ੍ਹੀ ਦੂਰ ਅੱਗੇ ਉਸ ਰਸਤੇ ਤੋਂ ਇੱਕ ਵਪਾਰੀ ਜਾ ਰਿਹਾ ਸੀ। ਉਸ ਦੇ ਮਗਰ ਲੁਟੇਰੇ ਡਾਕੂ ਪੈ ਗਏ। ਉਹ ਭੱਜਿਆ ਭੱਜਿਆ ਜੰਗਲ ਦੇ ਵਿੱਚ ਆਇਆ ਅਤੇ ਨੀਲਵੰਤੀ ਨੂੰ ਉੱਥੇ ਦੇਖ ਕੇ, ਪੇੜ ਪੰਛੀਆਂ ਨਾਲ ਗੱਲਾਂ ਕਰਦਾ ਦੇਖ ਕੇ ਉਸਨੇ ਸੋਚਿਆ ਵੀ ਸ਼ਾਇਦ ਕੋਈ ਆਮ ਲੜਕੀ ਹੈ। ਜਦੋਂ ਉਸਨੇ ਦੇਖਿਆ, ਉਸਦਾ ਚਿਹਰਾ ਦੇਖਿਆ ਤਾਂ ਉਹ ਆਕਰਸ਼ਿਤ ਹੋ ਗਿਆ। ਉਸਦਾ ਹੁਸਨ ਹੀ ਬਾਈ ਇੰਨਾ ਸੀ। ਨੀਲਵੰਤੀ ਦਾ ਹੁਸਨ ਵੇਖ ਕੇ ਉਹ ਮੋਹਿਤ ਹੋ ਗਿਆ ਅਤੇ ਉਸਨੇ ਨੀਲਵੰਤੀ ਨੂੰ ਕਿਹਾ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਨੀਲਵੰਤੀ ਕਹਿੰਦੀ ਵੀ ਮੇਰੀ ਇੱਕ ਸ਼ਰਤ ਆ, ਮੈਂ ਤੇਰੇ ਨਾਲ ਵਿਆਹ ਤਾਂ ਕਰਵਾ ਲਵਾਂਗੀ, ਪਰ ਮੇਰੀ ਸ਼ਰਤ ਇਹ ਆ ਕਿ ਤੂੰ ਮੈਨੂੰ ਜੰਗਲ ਦੇ ਵਿੱਚ ਜਾਣ ਤੋਂ ਨਹੀਂ ਰੋਕੇਂਗਾ। ਮੈਂ ਜੰਗਲ ਦੇ ਵਿੱਚ ਹਰ ਰੋਜ਼ ਰਾਤ ਨੂੰ ਜਾਇਆ ਕਰਾਂਗੀ, ਤੂੰ ਮੈਨੂੰ ਜੰਗਲ ਦੇ ਵਿੱਚ ਜਾਣ ਤੋਂ ਨਹੀਂ ਰੋਕੇਂਗਾ। ਤਾਂ ਉਹ ਵਪਾਰੀ ਨੇ ਉਸਦੀ ਸ਼ਰਤ ਮੰਨ ਲਈ ਅਤੇ ਕਿਹਾ ਵੀ ਠੀਕ ਹੈ, ਆਪਾਂ ਜੰਗਲ 'ਚ ਜਾਣ 'ਤੇ ਤੈਨੂੰ ਨਹੀਂ ਰੋਕਦੇ, ਤੂੰ ਮੇਰੇ ਨਾਲ ਵਿਆਹ ਕਰਵਾ ਲਾ। ਉੱਧਰ ਨੀਲਵੰਤੀ ਆਪਣੀ ਸ਼ਕਤੀਆਂ ਦਾ ਇਸਤੇਮਾਲ ਕਰਕੇ ਆਪਣੇ ਬਾਪ ਨੂੰ ਗੱਡੇ ਹੋਏ ਖਜ਼ਾਨਿਆਂ ਦਾ ਰਾਜ ਦੱਸ ਚੁੱਕੀ ਸੀ ਅਤੇ ਬਹੁਤ ਜ਼ਿਆਦਾ ਅਮੀਰ ਹੋ ਗਏ ਸਨ, ਧਨਵਾਨ ਬਣ ਗਏ ਸਨ। ਉਸਦੇ ਬਾਪ ਨੇ ਉਸਦੀ ਸ਼ਾਦੀ ਵਿਆਹ ਉਸ ਵਪਾਰੀ ਨਾਲ ਕਰ ਦਿੱਤਾ ਅਤੇ ਉਹ ਵਪਾਰੀ ਬਾਈ ਅਗਲੇ ਪਿੰਡ ਦਾ ਸੀ। ਅਤੇ ਵਪਾਰੀ ਦੇ ਨਾਲ ਵਿਆਹ ਹੋਣ ਤੋਂ ਬਾਅਦ ਦਿਨ ਦਿਨ ਤਾਂ ਉਹ ਉਸ ਵਪਾਰੀ ਨਾਲ ਰਹਿੰਦੀ, ਰਾਤ ਨੂੰ ਉਹ ਜੰਗਲ ਦੇ ਵਿੱਚ ਚਲੇ ਜਾਂਦੀ। ਜਿਵੇਂ ਜਿਵੇਂ ਟਾਈਮ ਲੰਘਦਾ ਗਿਆ, ਪਿੰਡ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਕਿ ਨੀਲਵੰਤੀ ਜੰਗਲ ਦੇ ਵਿੱਚ ਜਾਂਦੀ ਹੈ ਅਤੇ ਉਹ ਉਸਨੂੰ, ਵਪਾਰੀ ਨੂੰ ਕਹਿੰਦੇ ਵੀ ਇਹ ਜੰਗਲ ਦੇ ਵਿੱਚ ਕਿਉਂ ਜਾਂਦੀ ਹੈ? ਉਹ ਕਹਿੰਦਾ ਵੀ ਇਹ ਜੰਗਲ ਦੇ ਵਿੱਚ ਇਸ ਲਈ ਜਾਂਦੀ ਹੈ ਵੀ ਵੈਸੇ ਤਪੱਸਿਆ ਕਰਨ ਜਾਂਦੀ ਹੈ। ਤਾਂ ਪਿੰਡ ਵਾਲਿਆਂ ਨੂੰ ਸ਼ੱਕ ਹੋਣ ਲੱਗਿਆ ਕਿ ਇਹ ਕੋਈ ਭੂਤ ਜਾਂ ਚੜੇਲ ਹੈ। ਇੱਕ ਦਿਨ ਉਹਨਾਂ ਨੇ ਉਸਦਾ ਪਿੱਛਾ ਕੀਤਾ ਅਤੇ ਦੇਖਿਆ ਕਿ ਨੀਲਵੰਤੀ ਜੰਗਲ ਦੇ ਵਿੱਚ ਜਾ ਕੇ ਪੇੜ ਪੰਛੀਆਂ ਨਾਲ ਗੱਲਾਂ ਕਰਦੀ ਹੈ। ਅਤੇ ਪਿੰਡ ਵਾਲਿਆਂ ਨੂੰ ਜ਼ਿਆਦਾ ਕੁਝ ਨਹੀਂ ਉਸਨੂੰ ਕਿਹਾ। ਉਹਨਾਂ ਨੇ ਸੋਚਿਆ ਵੀ ਸ਼ਾਇਦ ਕੋਈ ਵੈਸੀ ਤਪੱਸਿਆ ਕਰ ਰਹੀ ਹੋਵੇ। ਉਹਨਾਂ ਦਿਨਾਂ ਦੇ ਵਿੱਚ ਉਸ ਪਿੰਡ ਦੇ ਵਿੱਚੋਂ ਬੱਚੇ ਗਾਇਬ ਹੋਣ ਲੱਗ ਗਏ ਸੀ। ਬੱਚਿਆਂ ਦੀਆਂ ਘਟਨਾਵਾਂ, ਡਾਕੂ ਚੱਕ ਲੈ ਜਾਂਦੇ, ਲੁਟੇਰੇ ਚੱਕ ਲੈ ਜਾਂਦੇ, ਆਮ ਹੋ ਚੁੱਕੀਆਂ ਸੀ। ਇੱਧਰ ਨੀਲਵੰਤੀ ਵੀ ਹਰ ਰੋਜ਼ ਜੰਗਲ ਦੇ ਵਿੱਚ ਜਾਂਦੀ ਸੀ, ਜਿਸ ਦੇ ਨਾਲ ਨਾਲ ਉਹਨਾਂ ਨੂੰ ਸ਼ੱਕ ਹੋਇਆ ਕਿ ਨੀਲਵੰਤੀ ਸਾਡੇ ਬੱਚਿਆਂ ਦਾ ਅਪਹਰਨ ਕਰ ਰਹੀ ਹੈ। ਇੱਕ ਦਿਨ ਉਹਨਾਂ ਨੇ ਚੋਰੀ ਛਿਪੇ ਦੁਬਾਰਾ ਫੇਰ ਨੀਲਵੰਤੀ ਦਾ ਪਿੱਛਾ ਕੀਤਾ ਤਾਂ ਉਹਨਾਂ ਨੇ ਵੇਖਿਆ, ਪਹਿਲਾਂ ਵੀ ਉਹਨਾਂ ਨੇ ਪਿੱਛਾ ਕੀਤਾ ਸੀ ਕਿ ਨੀਲਵੰਤੀ ਜੰਗਲ ਦੇ ਵਿੱਚ ਅੱਧ ਵਿਚਕਾਰ ਜਾ ਕੇ ਗਾਇਬ ਹੋ ਜਾਂਦੀ ਸੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ ਕਿੱਥੇ ਗਈ। ਹੁਣ ਉਹਨਾਂ ਨੇ ਦੁਬਾਰਾ ਪਿੱਛਾ ਕੀਤਾ ਅਤੇ ਵੇਖਿਆ ਕਿ ਨੀਲਵੰਤੀ ਨੂੰ ਵੇਖਿਆ ਜਾਵੇ ਕਿ ਸਾਡੇ ਬੱਚਿਆਂ ਨੂੰ ਇਹ ਤਾਂ ਨਹੀਂ ਚੱਕ ਰਹੀ, ਉਹਨਾਂ ਦੀ ਬਲੀ ਕੋਈ ਤਾਂਤਰਿਕ ਕਿਰਿਆ ਤਾਂ ਨਹੀਂ ਕਰ ਰਹੀ। ਪਿੰਡ ਵਾਲਿਆਂ ਨੂੰ ਸ਼ੱਕ ਸੀ। ਉਹਨਾਂ ਨੇ ਸੋਚਿਆ ਵੀ ਚਲੋ ਨੀਲਵੰਤੀ ਦਾ ਪਿੱਛਾ ਕਰਦੇ ਹਨ। ਜਦੋਂ ਨੀਲਵੰਤੀ ਦਾ ਪਿੱਛਾ ਕੀਤਾ ਤਾਂ ਉਹ ਪੇੜ ਪੰਛੀਆਂ ਨਾਲ ਗੱਲਾਂ ਕਰ ਰਹੀ ਸੀ ਅਤੇ ਉਹਨਾਂ ਨੇ ਸੋਚਿਆ ਚਲੋ ਇਹਨੇ ਸਾਡੇ ਬੱਚੇ ਨਹੀਂ ਚੱਕੇ। ਉਹ ਥੋੜ੍ਹੇ ਚੁੱਪ ਜਿਹੇ ਹੋ ਗਏ।
ਉਸ ਤੋਂ ਬਾਅਦ ਬੱਚਿਆਂ ਦੀਆਂ ਘਟਨਾਵਾਂ ਵਧਣ ਲੱਗ ਗਈਆਂ ਤੇ ਉੱਧਰ ਨੀਲਵੰਤੀ ਕੋਲ ਇੱਕ ਜਿੰਨ ਪਿਸ਼ਾਚ ਪ੍ਰਗਟ ਹੋਇਆ। ਉਹ ਕਹਿੰਦਾ, ਤੁਸੀਂ ਇਹ ਇਨਸਾਨ ਦੇ ਰੂਪ ਵਿੱਚ ਧਰਤੀ 'ਤੇ ਆ ਚੁੱਕੇ ਹੋ, ਇਨਸਾਨ ਦੇ ਰੂਪ ਵਿੱਚ ਇਸ ਧਰਤੀ 'ਤੇ ਆ ਚੁੱਕੇ ਹੋ, ਤੁਹਾਡੀ ਰੂਹ ਇਸ ਦੇ ਵਿੱਚ ਹੈ, ਤੁਸੀਂ ਕੋਈ ਆਮ ਇਨਸਾਨ ਨਹੀਂ ਹੋ, ਸਗੋਂ ਇੱਕ ਅਲੱਗ ਦੁਨੀਆ ਤੋਂ ਹੋ, ਤੁਸੀਂ ਇੱਕ ਪਿਸ਼ਾਚਨੀ ਹੋ, ਪਿਸ਼ਾਚਨੀ ਹੋ, ਤੁਹਾਡੀ ਦੁਨੀਆ ਅਲੱਗ ਹੈ। ਉਸਨੇ ਸੋਚਿਆ ਕਿ ਹੋ ਸਕਦਾ ਹੈ, ਉਸਨੇ ਦੱਸਿਆ ਕਿ ਵੀ ਤੂੰ ਇਹ ਮੰਤਰ ਕਿਰਿਆ ਕਰ, ਤੂੰ ਆਪਣੀ ਦੁਨੀਆ ਦੇ ਵਿੱਚ ਵਾਪਸ ਜਾ ਸਕਦੀ ਹੈ। ਜਿੰਨ ਨੇ ਉਸ ਨੂੰ ਮੰਤਰ ਕਿਰਿਆ ਦਿੱਤੀ ਤੇ ਉਹ ਹੀ ਮੰਤਰ ਕਿਰਿਆ ਦੁਹਰਾਉਣ ਲੱਗੀ ਇੱਕ ਪੇੜ ਦੇ ਪਿੱਛੇ ਬੈਠ ਕੇ, ਤਾਂ ਕਿ ਉਹ ਆਪਣੀ ਦੁਨੀਆ ਦੇ ਵਿੱਚ ਵਾਪਸ ਜਾ ਸਕੇ। ਦਿਨ ਲੰਘਦੇ ਗਏ, ਉੱਧਰ ਬੱਚਿਆਂ ਦੀਆਂ ਘਟਨਾਵਾਂ ਚੁੱਕਣੀਆਂ ਆਮ ਹੋ ਗਈਆਂ। ਉਹਨਾਂ ਨੂੰ, ਪਿੰਡ ਵਾਲਿਆਂ ਨੂੰ ਸ਼ੱਕ ਹੋ ਗਿਆ ਕਿ ਇਹ ਸਭ ਇਹੀ ਕਰ ਰਹੀ ਹੈ। ਜਿੰਨ ਨੇ ਉਸ ਨੂੰ ਕਿਹਾ ਸੀ ਕਿ ਜੇ ਤੂੰ ਆਪਣੀ ਦੁਨੀਆ 'ਚ ਵਾਪਸ ਜਾਣਾ ਹੈ ਤਾਂ ਤੈਨੂੰ ਬਲੀ ਦੇਣੀ ਪਵੇਗੀ ਇਹ ਕਿਰਿਆ ਕਰਨ ਦੇ ਨਾਲ ਨਾਲ। ਤੇ ਹੋਇਆ ਵੀ ਵੀਰ ਉਵੇਂ ਹੀ। ਪਿੰਡ ਵਾਲਿਆਂ ਨੇ ਫਿਰ ਇਹ ਨੀਲਾਵੰਤੀ ਦਾ ਪਿੱਛਾ ਕੀਤਾ ਤਾਂ ਉਹਨਾਂ ਨੇ ਵੇਖਿਆ ਕਿ ਉਹ ਪੰਛੀਆਂ ਦੀਆਂ ਬਲੀਆਂ, ਜਾਨਵਰਾਂ ਦੀਆਂ ਬਲੀਆਂ ਦੇ ਰਹੀ ਹੈ ਤੇ ਖੂਨ ਦੇ ਛਿੱਟੇ ਵੀ ਮਿਲੇ ਉੱਥੇ। ਤੇ ਉਹਨਾਂ ਨੇ ਸੋਚਿਆ ਵੀ ਸਾਡੇ ਬੱਚੇ ਨਹੀਂ, ਇਹ ਤਾਂ ਨਰ ਬਲੀ ਹੋਰ ਕਰ ਰਹੀ ਹੈ। ਤੇ ਉਹਨਾਂ ਨੂੰ ਬਹੁਤ ਜ਼ਿਆਦਾ ਡਰ ਲੱਗਿਆ ਉਸ ਟਾਈਮ। ਉਹਨਾਂ ਨੇ ਸੋਚਿਆ ਵੀ ਇਹ ਕੋਈ ਚੜੇਲ ਜਾਂ ਭੂਤ ਹੈ। ਇਸ ਤਰ੍ਹਾਂ ਦਿਨ ਬੀਤਦੇ ਗਏ ਤੇ ਇੱਕ ਦਿਨ ਇਹਨਾਂ ਨੇ ਪਿੱਛਾ ਕੀਤਾ, ਨੀਲਵੰਤੀ ਜੰਗਲ ਦੇ ਵਿੱਚ ਗਾਇਬ ਹੋ ਗਈ। ਐਵੇਂ ਹੀ ਦਿਨ ਬੀਤਦੇ ਗਏ ਤੇ ਉਹ ਜਿੰਨ ਫਿਰ ਪ੍ਰਗਟ ਹੋਇਆ। ਉਸਨੇ ਕਿਹਾ ਕਿ ਜੋ ਜੰਗਲ ਦੇ ਨਾਲ ਨਦੀ ਹੈ, ਜੋ ਕਿ ਥੋੜ੍ਹੀ ਦੂਰ ਤੇ ਸੀ, ਵੀ ਹੁਣ ਮੈਂ ਤੈਨੂੰ ਲਾਸਟ ਮੰਤਰ ਦੱਸਣ ਲੱਗਿਆ, ਇਹ ਮੰਤਰ ਪੜ੍ਹ ਤੇ ਉਸ ਦੇ ਵਿੱਚ ਨਦੀ ਦੇ ਵਿੱਚ ਇੱਕ ਕਿਸ਼ਤੀ ਆਵੇਗੀ, ਉਸ ਦੇ ਵਿੱਚ ਇੱਕ ਮਲਾਹ ਚਲਾਉਣ ਵਾਲਾ ਹੋਵੇਗਾ ਤੇ ਇੱਕ ਤੈਰਦੀ ਹੋਈ ਲਾਸ਼ ਆਵੇਗੀ। ਉਸ ਲਾਸ਼ ਦੇ ਉੱਪਰ ਇੱਕ ਤਵੀਤ ਬੰਨ੍ਹਿਆ ਹੋਵੇਗਾ। ਉਹ ਤਵੀਤ ਤੂੰ ਖੋਲ੍ਹ ਕੇ ਉਸ ਬੇੜੀ ਚਲਾਉਣ ਵਾਲੇ ਜਾਂ ਕਿਸ਼ਤੀ ਚਲਾਉਣ ਵਾਲੇ ਨੂੰ ਦੇ ਦੇਣਾ ਹੈ ਤੇ ਉਸ ਤੋਂ ਬਾਅਦ ਤੂੰ ਉਸ ਕਿਸ਼ਤੀ 'ਚ ਸਵਾਰ ਹੋ ਜਾਣਾ, ਤੂੰ ਆਪਣੀ ਦੁਨੀਆ 'ਚ ਚਲੇ ਜਾਵੇਂਗੀ। ਉਸ ਦਾ ਆਖਰੀ ਦਿਨ ਸੀ। ਪਿੰਡ ਵਾਲੇ ਬਹੁਤ ਗੁੱਸੇ ਵਿੱਚ ਸੀ ਕਿਉਂਕਿ ਬੱਚੇ ਬਹੁਤ ਜ਼ਿਆਦਾ ਗਾਇਬ ਹੋ ਚੁੱਕੇ ਸੀ। ਉਹਨਾਂ ਨੇ ਸੋਚਿਆ ਸਭ ਇਹ ਨੀਲਵੰਤੀ ਹੀ ਕਰ ਰਹੀ ਹੈ। ਉਹਨਾਂ ਨੇ ਨੀਲਵੰਤੀ ਦਾ ਪਿੱਛਾ ਕੀਤਾ ਤਾਂ ਨੀਲਵੰਤੀ ਨੇ ਆਪਣੀ ਕਿਰਿਆ ਕੀਤੀ, ਜਾਨਵਰਾਂ ਦੀ ਬਲੀ ਦਿੱਤੀ। ਉਹ ਦੇਖ ਕੇ ਬਹੁਤ ਜ਼ਿਆਦਾ ਹੈਰਾਨ ਸੀ ਇਹ ਸਭ ਗੱਲਾਂ। ਉਹਨਾਂ ਨੇ ਪਿੱਛਾ ਕੀਤਾ ਤੇ ਵੇਖਿਆ ਕਿ ਨੀਲਵੰਤੀ ਤਾਂ ਨਰ ਬਲੀ ਦੀ ਵਜ੍ਹਾ ਜਾਨਵਰਾਂ ਦੀ ਬਲੀ ਦੇ ਕੇ ਕੋਈ ਕਿਰਿਆ ਕਰ ਰਹੀ ਹੈ। ਉਹਨਾਂ ਨੇ ਸੋਚਿਆ ਕਿ ਅੱਜ ਨੀਲਵੰਤੀ ਨੂੰ ਫੜ ਲਵਾਂਗੇ। ਜਦੋਂ ਹੀ ਉਸਦੇ ਮੰਤਰ ਪੂਰੇ ਹੋਏ, ਪਿੰਡ ਵਾਲਿਆਂ ਨੇ ਉਸ 'ਤੇ ਧਾਵਾ ਬੋਲ ਦਿੱਤਾ। ਉਹ ਨਦੀ ਵੱਲ ਚਲੇ ਗਈ, ਪਿੰਡ ਵਾਲੇ ਪਿੱਛੇ ਰਹਿ ਗਏ। ਇੱਕ ਲਾਸ਼ ਤੈਰਦੀ ਨਦੀ ਦੇ ਵਿੱਚ ਆ ਰਹੀ ਸੀ। ਉਸ ਦੇ ਉੱਪਰ, ਬਾਂਹ ਦੇ ਉੱਪਰ ਜੋ ਤਵੀਤ ਬੰਨ੍ਹਿਆ ਹੋਇਆ ਸੀ, ਉਸ ਨੂੰ ਖੋਲ੍ਹਣ ਦੇ ਵਿੱਚ ਨੀਲਵੰਤੀ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਤੇ ਇੰਨੇ ਨੂੰ ਪਿੰਡ ਵਾਲੇ ਵੀ ਆ ਗਏ। ਪਿੰਡ ਵਾਲਿਆਂ ਨੇ ਨੀਲਵੰਤੀ ਨੂੰ ਫੜ ਲਿਆ, ਉਹ ਤਵੀਤ ਉਸਦੇ ਹੱਥ ਵਿੱਚ ਸੀ। ਕਹਿੰਦੇ ਹਨ ਕਿ ਨੀਲਵੰਤੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਤੋਂ ਛੁਡਾ ਕੇ ਜੰਗਲ ਦੇ ਵਿੱਚ ਜਾ ਕੇ ਲੁਕ ਗਈ।
ਲੁਕਣ ਦੇ ਬਾਅਦ ਨੀਲਵੰਤੀ ਕਹਿੰਦੀ ਕਿ ਹੁਣ ਮੈਨੂੰ ਪਿੰਡ ਵਾਲੇ ਨਹੀਂ ਲੱਭ ਸਕਣਗੇ। ਉਸ ਤੋਂ ਬਾਅਦ ਉਹ ਇੱਕ ਦਰਖਤ ਪਿੱਛੇ ਲੁਕੀ ਸੀ। ਉਸ ਦਾ ਪਤੀ ਜੋ ਵਪਾਰੀ ਸੀ, ਉਹ ਆ ਗਿਆ। ਉਸ ਨੂੰ ਦੇਖ ਕੇ ਉਹ ਬਹੁਤ ਜ਼ਿਆਦਾ ਹੈਰਾਨ ਹੋ ਗਈ ਸੀ। ਹੈਰਾਨ ਇਸ ਲਈ ਹੋਈ ਸੀ ਕਿ ਉਸ ਦਾ ਪਤੀ ਇੱਕ ਅਲੱਗ ਰੂਪ ਹੀ ਲੈ ਚੁੱਕਿਆ ਸੀ, ਉਹ ਜਿੰਨ ਬਣ ਚੁੱਕਿਆ ਸੀ। ਉਸਨੇ ਸੋਚਿਆ ਕਿ ਸ਼ਾਇਦ ਇਹ ਵੈਸੇ ਹੈ, ਕੋਈ ਹੋਰ ਬੰਦਾ ਹੈ। ਤਾਂ ਵਪਾਰੀ ਆਪਣੇ ਅਸਲੀ ਰੂਪ ਵਿੱਚ ਆਇਆ। ਉਸਨੇ ਦੱਸਿਆ ਕਿ ਮੈਂ ਇੱਕ ਜਿੰਨ ਹਾਂ, ਜਿਹੜੀ ਵਿੱਦਿਆ ਤੂੰ ਪੱਤਿਆਂ ਦੇ ਉੱਪਰ ਲਿਖ ਰਹੀ ਹੈ, ਇਹ ਵਿੱਦਿਆ ਮੈਨੂੰ ਦੇ ਦੇ। ਨੀਲਵੰਤੀ ਗ੍ਰੰਥ ਉਸ ਦਾ ਨਾਮ ਸੀ ਕਿ ਵੀ ਇਹ ਵਿੱਦਿਆ ਮੈਨੂੰ ਦੇ ਦੇ। ਉਸ ਟਾਈਮ ਬਾਈ ਉਹ ਪੱਤਿਆਂ ਪਰ ਲਿਖੀ ਹੋਈ ਸੀ। ਕਹਿੰਦਾ, ਮੈਂ ਇਸ ਨੂੰ ਇੱਕ ਗ੍ਰੰਥ ਬਣਾ ਲਵਾਂਗਾ। ਨੀਲਵੰਤੀ ਨੂੰ ਕਹਿੰਦਾ, ਜੇ ਮੈਂ ਤੈਨੂੰ ਪਿੰਡ ਵਾਲਿਆਂ ਦੇ ਹਵਾਲੇ ਕਰਤਾ ਤਾਂ ਇਹ ਤੈਨੂੰ ਮਾਰ ਦੇਣਗੇ, ਇਸ ਲਈ ਇਹ ਮੈਨੂੰ ਦੇ ਦੇ। ਨੀਲਵੰਤੀ ਨੇ ਸੋਚਿਆ ਕਿ ਹੁਣ ਤਾਂ ਜਾਨ ਕੜਿੱਕੀ 'ਚ ਆ ਗਈ, ਇਹ ਗ੍ਰੰਥ ਇਸ ਨੂੰ ਦੇਣਾ ਹੀ ਪਵੇਗਾ। ਤਾਂ ਉਸਨੇ ਉਸ ਨੂੰ ਗ੍ਰੰਥ ਦੇਣ ਦੇ ਨਾਲ ਨਾਲ ਸ਼ਰਾਪ ਵੀ ਦਿੱਤਾ ਕਿ ਜਿਹੜਾ ਵੀ ਇਸ ਗ੍ਰੰਥ ਨੂੰ ਅਧੂਰਾ ਪੜ੍ਹੇਗਾ, ਉਹ ਪਾਗਲ ਹੋ ਜਾਵੇਗਾ, ਜਿਹੜਾ ਇਸ ਗ੍ਰੰਥ ਨੂੰ ਪੂਰਾ ਪੜ੍ਹੇਗਾ, ਉਹ ਮਰ ਜਾਵੇਗਾ। ਜਿੰਨ ਨੂੰ ਉਹ ਗ੍ਰੰਥ ਮਿਲ ਤਾਂ ਗਿਆ ਤੇ ਜਿੰਨ ਨੇ ਉਸ ਗ੍ਰੰਥ ਨੂੰ ਹੌਲੀ ਹੌਲੀ ਪੜ੍ਹਿਆ, ਦੇਖਿਆ ਵੀ ਇਸ 'ਚ ਕੀ ਸ਼ਕਤੀਆਂ ਹਨ। ਉਸ ਦੀ ਮਾਨਸਿਕ ਸਥਿਤੀ ਖਰਾਬ ਹੋਣ ਲੱਗੀ। ਕੁਝ ਦਿਨਾਂ ਬਾਅਦ ਉਹ ਮਰ ਗਿਆ। ਉਸ ਤੋਂ ਬਾਅਦ ਇਹ ਗ੍ਰੰਥ ਹੁੰਦਾ ਹੁੰਦਾ ਲੋਕਾਂ ਦੇ ਹੱਥਾਂ 'ਚ ਨੂੰ ਆਉਂਦਾ। ਜਿਹੜੇ ਵੀ ਪੜ੍ਹਦੇ, ਕੁਛ ਪਾਗਲ ਹੋ ਜਾਂਦੇ, ਮਾਨਸਿਕ ਸਥਿਤੀ ਖਰਾਬ ਹੋ ਜਾਂਦੀ ਤੇ ਕੁਛ ਮਰ ਜਾਂਦੇ। ਉਸ ਤੋਂ ਬਾਅਦ ਇੱਕ ਜੋਗੀ ਤਾਂਤਰਿਕ ਬਾਬੇ ਨੇ ਇਸ ਨੂੰ ਟਰਾਂਸਲੇਟ ਵੀ ਕਰ ਲਿਆ ਤੇ ਪੰਨਿਆਂ ਪਰ ਵੀ ਲਿਖ ਦਿੱਤਾ, ਜਿਸ ਤੋਂ ਬਾਅਦ ਉਸਨੇ ਇਸ ਨੂੰ ਇਹ ਕਰਾਰ ਦੇ ਦਿੱਤਾ ਵੀ ਇਸ ਨੂੰ ਆਮ ਇਨਸਾਨ ਨਹੀਂ ਪੜ੍ਹ ਸਕਦਾ, ਬਹੁਤ ਜ਼ਿਆਦਾ ਪਾਵਰਫੁੱਲ ਇਨਸਾਨ, ਧਾਰਮਿਕ ਇਸ ਗ੍ਰੰਥ ਨੂੰ ਹੀ ਪੜ੍ਹ ਸਕਦਾ ਹੈ, ਕਿਉਂਕਿ ਇਹ ਇੱਕ ਸ਼ਰਾਪਿਤ ਗ੍ਰੰਥ ਹੈ, ਜਿਸ ਦੇ ਵਿੱਚ ਇਹ ਲਿਖਿਆ ਸੀ ਪੇੜ ਪੌਦਿਆਂ ਨਾਲ ਕਿਵੇਂ ਗੱਲਾਂ ਕਰਨੀਆਂ ਹਨ, ਪਸ਼ੂ ਪੰਛੀਆਂ ਜਾਨਵਰਾਂ ਨਾਲ ਕਿੱਦਾਂ ਗੱਲਾਂ ਕਰਨੀਆਂ ਹਨ, ਇਹ ਵੀ ਐਕਟੀਵੇਟ ਕਿਰਿਆ ਕਰਦੇ ਹਨ। ਉਸ ਤੋਂ ਬਾਅਦ ਇਹ ਗ੍ਰੰਥ ਹੁੰਦਾ ਹੁੰਦਾ ਵੱਖ-ਵੱਖ ਲੋਕਾਂ ਦੇ ਹੱਥਾਂ 'ਚ ਹੁੰਦਾ ਹੋਇਆ ਅੱਜ ਵੀ ਇੱਕ ਲਾਇਬ੍ਰੇਰੀ ਦੇ ਵਿੱਚ ਇਸ ਦੀਆਂ ਕਾਪੀਆਂ, ਓਰੀਜਨਲ ਕਾਪੀਆਂ ਤੇ ਹੋਰ ਜੋ ਇਸ ਵਿੱਚ ਲਿਖਿਆ ਹੋਇਆ ਟਰਾਂਸਲੇਟ ਕਰਕੇ, ਉਹ ਅੱਜ ਵੀ ਮੌਜੂਦ ਹਨ। ਸੁਣਨ ਦੇ ਵਿੱਚ ਆਉਂਦਾ ਹੈ ਕਿ ਸਵਾਮੀ ਵਿਵੇਕਾਨੰਦ, ਜੋ ਕਿ ਹਿੰਦੂ ਧਾਰਮਿਕ ਗ੍ਰੰਥ ਦੇ ਇੱਕ ਬਹੁਤ ਹੀ ਬੜੇ ਵਿਦਵਾਨ ਸਨ, ਉਹਨਾਂ ਨੇ ਇਸ ਗ੍ਰੰਥ ਨੂੰ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਨਾਂ ਵੀ ਇਸ ਦੇ ਨਾਲ ਜੋੜਿਆ ਜਾਂਦਾ ਹੈ। ਜਦੋਂ ਉਹਨਾਂ ਨੇ ਇਸ ਨੂੰ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਥੋੜ੍ਹੇ ਟਾਈਮ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦੀ ਮੌਤ ਦਾ ਕਾਰਨ ਨੀਲਵੰਤੀ ਗ੍ਰੰਥ ਵੀ ਮੰਨਿਆ ਜਾਂਦਾ ਹੈ। ਕੁਛ ਲੋਕ ਕਹਿੰਦੇ ਹਨ ਕਿ ਇਹ ਨੀਲਵੰਤੀ ਗ੍ਰੰਥ ਕਾਰਨ ਨਹੀਂ, ਉਹਨਾਂ ਦੀ ਮੌਤ ਪਹਿਲਾਂ ਤੋਂ ਹੀ ਤੈਅ ਸੀ। ਬਾਕੀ ਜੋ ਆਪਣੇ ਆਪਣੇ ਵਿਚਾਰ ਹਨ, ਉਹ ਇਸੇ ਤਰ੍ਹਾਂ ਹਨ। ਇਸੇ ਲਈ ਇਸ ਨੀਲਵੰਤੀ ਗ੍ਰੰਥ ਦਾ ਨਾਮ ਸਵਾਮੀ ਵਿਵੇਕਾਨੰਦ ਜੀ ਨਾਲ ਵੀ ਜੁੜ ਗਿਆ, ਜੋ ਕਿ ਇੱਕ ਹਿੰਦੂ ਧਰਮ ਦੇ ਗ੍ਰੰਥਾਂ ਦਾ ਟਰਾਂਸਲੇਟ ਕਰਦੇ ਸਨ। ਇਸੇ ਤਰ੍ਹਾਂ ਹੀ ਨੀਲਵੰਤੀ ਗ੍ਰੰਥ ਅੱਜ ਵੀ ਇੱਕ ਦੁਨੀਆ ਦੇ ਕੋਨੇ-ਕੋਨੇ ਵਿੱਚ ਮੌਜੂਦ ਹੈ। ਸਤਿ ਸ੍ਰੀ ਅਕਾਲ ਜੀ।